ਅਚਾਨਕ ਉਹਨਾਂ ਦੀ ਜਿਹੜੀ ਐ ਮੌਤ ਹੋ ਜਾਂਦੀ ਹੈ ਉਸ ਤੋਂ ਬਾਅਦ ਲੱਖ ਲੱਖ ਰੁਪਏ ਜਿਹੜਾ ਪਰਿਵਾਰ ਨੇ ਦੇ ਹੀ ਹੋਏ ਤੇ ਕੋਚੇ ਨਹੀਂ ਪੰਜ ਪੰਜ ਲੱਖ ਜਿਹੜਾ ਬੰਦਾ ਲੀਡਰ ਉਹ ਵੀ ਲੱਖ ਲੱਖ ਸਾਰੇ ਕੋਚੇ ਮਹੀਨੇ ਸਪੀਚ ਜਿਹੜੇ ਪਾਏ ਆ ਤੇ ਕੋਚੇ ਦਾ ਜਿਹੜਾ ਅਣਾ ਨੂਰਵਾਲ ਰਹਿੰਦੇ ਆ ਉਹ ਬੰਦਾ ਗਿਆ ਤੇ ਵੀ ਜਿਹਾ ਆ ਗਿਆ ਤਾਂ ਆ ਗਿਆ ਜਿਹੜਾ ਉਹ ਸਪੈਨਸਲ ਹਾਂ ਜੀ ਆਂਦੀ ਆਂਦੀ ਆਂ ਬੇਟੀ ਦਾ ਟੂਕ ਦੇਣਾ ਹਾਂ ਜੀ ਤਾਂ ਟੂਕ ਦੇਣਾ ਹਾਂ ਜੀ ਆਹ ਦੇਤਾ ਨਹੀਂ ਆਹ ਦੇਤਾ ਹੈ ਨਹੀਂ ਬੇਟੀ ਦਾ ਬੈਂਕ ਕਾਉਂਟ ਹੈ ਸਾਡੇ ਆਹ ਲਓ ਜੀ ਬੇਟੀ ਦਾ ਨਾਮ ਬੇਟੀ ਦਾ ਨਾਮ ਹੈ ਜੀ ਆਹ ਮੈਂ ਚੈੱਕ ਕਰਾਂ ਉਹ ਵੀ ਚੈੱਕ ਕਰ ਲਵਾਂ ਅੱਜ ਕੱਲੀ ਬੋਲੀ ਉਹਦਾ ਦੇਖਦੇ ਹਾਂ ਜੀ ਉਹਨੇ ਹੋਰ ਜੀ ਠੀਕ ਹੈ ਜੀ ਠੀਕ ਹੈ ਜੀ ਹਾਂ ਜੀ ਪ੍ਰਤਾਪ ਜੀ ਹਾਂ ਜੀ ਹਾਂ ਜੀ ਦੇਖ ਕੱਲ ਮੈਂ ਜਦੋਂ ਮੈਨੂੰ ਪਤਾ ਚੱਲਿਆ ਵੀ ਲੁਧਿਆਣਾ ਦੇ ਵਿੱਚ ਨੌਰਵਾਲਾ ਰੋਡ ਦੇ ਉੱਪਰ ਤਿੰਨ ਮੋਤਾਂ ਸ਼ਰਾਬ ਪੀ ਕੇ ਹੋ ਗਈਆਂ ਨੇ ਔਰ ਜਦ ਮੈਂ ਮੌਕੇ ਦੇ ਉੱਤੇ ਪਹੁੰਚਿਆ ਔਰ ਮੈਂ ਉਹਨਾਂ ਲੋਕਾਂ ਦੇ ਹਾਲਾਤ ਦੇਖ ਕੇ ਉਹਨਾਂ ਪਰਿਵਾਰਾਂ ਦੇ ਹਾਲਾਤ ਦੇਖ ਕੇ ਛੋਟੇ-ਛੋਟੇ ਬੱਚੇ ਸੀ ਜਿਹੜੇ ਰੋ ਰਹੇ ਸੀ ਉਹ ਕਹ ਰਹੇ ਸੀ ਵੀ ਐਨਾ ਬੁਰਾ ਹਾਲ ਹੈ ਇਸ ਏਰੀਆ ਦੇ ਵਿੱਚ ਹਰ ਗਲੀ ਦੇ ਵਿੱਚ ਜਿਹੜਾ ਵੀ ਛਿੱਟਾ ਵਿਕ ਰਿਹਾ ਹਰ ਗਲੀ ਦੇ ਵਿੱਚ ਸ਼ਰਾਬ ਵਿਕ ਰਹੀ ਹੈ ਔਰ ਉਹਨਾਂ ਦੇ ਸਾਰੇ ਪਰਿਵਾਰ ਦੇ ਮੈਂਬਰ ਜਿਹੜੇ ਸੀ ਇਸ ਚੀਜ਼ ਤੋਂ ਪਰੇਸ਼ਾਨ ਸੀ ਵੇ ਸਾਡੇ ਬਹੁਤ ਵਾਰ ਕਹਿਣ ਦੇ ਬਾਵਜੂਦ ਵੀ ਐਸੇ ਘਰ ਘਰ ਚਿੱਟਾ ਵੇਗ ਰਹੇ ਨੇ ਘਰ ਘਰ ਜਿਹੜੀ ਤਰ੍ਹਾਂ ਵੇਖ ਰਹੀ ਹੈ ਔਰ ਮੈਂ ਜਿਹੜੇ ਜਦੋਂ ਮੈਂ ਗੱਲ ਕਰ ਰਿਹਾ ਸੀ ਪਰਿਵਾਰ ਦੇ ਨਾਲ ਤੇ ਉਹ ਕੁਛ ਇੱਕ ਸਾਡੀ ਮਾਤਾ ਜੀ ਕਹਿ ਰਹੇ ਸੀ ਵੀ ਸਾਡੇ ਅਸੀਂ ਸ਼ਾਦੀ ਰੱਖੀ ਹੋਈ ਹੈ ਤੇ ਜਿਹੜਾ ਕਮਾਨ ਵਾਲਾ ਸੀ ਸਾਡਾ ਜਿਹੜਾ ਪਿਓ ਬੱਚਾ ਚਲਾ ਗਿਆ ਤੇ ਮੈਂ ਜੋ ਤਿੰਨਾ ਪਰਿਵਾਰਾਂ ਦੇ ਹਾਲਾਤ ਦੇਖੇ ਤੇ ਮੈਨੂੰ ਮਨ ਚ ਆਇਆ ਕਿ ਮੈਂ ਮੈਨੂੰ ਇਹਨਾਂ ਨੂੰ ਬੱਚਿਆਂ ਨੂੰ ਇਹਨਾਂ ਨੂੰ ਮਾਤਾ ਨੂੰ ਇਹਨਾਂ ਜਿਹੜਾ ਪਰਿਵਾਰ ਹੈ ਕੁਝ ਨਾ ਕੁਝ ਸਹਾਇਤਾ ਚਾਹੀਦੀ ਹੈ ਔਰ ਮੈਂ ਇੱਕ ਇੱਕ ਲੱਖ ਰੁਪਇਆ ਜਿਹੜਾ ਹੈਗਾ ਉਹਨਾਂ ਨੂੰ ਕੱਲ ਦੇਣ ਦਾ ਵਾਅਦਾ ਕੀਤਾ ਸੀ ਅੱਜ ਮੈਂ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਲੁਧਿਆਣਾ ਦੇ ਰਜਨਿਸ਼ਤ ਮਾਨ ਜੀ ਸਾਡੇ ਜਤਿੰਦਰ ਮਿੱਤਲ ਜੀ ਜਿਹੜੇ ਵਾਇਸ ਪ੍ਰਧਾਨ ਨੇ ਸਾਡੇ ਪੰਜਾਬ ਦੇ ਔਰ ਸਾਡੀ ਜਿਹੜੀ ਲੋਕਲ ਲੀਡਰਸ਼ਿਪ ਹੈ ਸਾਰੀ ਅਸੀਂ ਆ ਕੇ ਨਾਲ ਅਸੀਂ ਸਾਰੇ ਤਿੰਨਾਂ ਪਰਿਵਾਰਾਂ ਨੂੰ ਇੱਕ ਇੱਕ ਲੱਖ ਰੁਪਇਆ ਦੇ ਕੇ ਜਾ ਰਹੇ ਹਾਂ ਔਰ ਮੈਂ ਇੱਕ ਕੱਲ ਜ਼ਰੂਰ ਕਹਾਂਗਾ ਮੈਂ ਸਰਕਾਰ ਅਗੇ ਵੀ ਪ੍ਰਾਰਥਨਾ ਕਰਾਂਗਾ ਭਗਵੰਤ ਮਾਨ ਜੀ ਜਿਸ ਤਰੀਕੇ ਦੇ ਨਾਲ ਤੁਸੀਂ ਅਮ ਜੀਠਾ ਦੇ ਵਿੱਚ 10-10 ਲੱਖ ਰੁਪਏ ਦਿੱਤਾ ਹੈ ਔਰ ਇਸ ਪਰਿਵਾਰਾਂ ਦਾ ਬਹੁਤ ਮਾੜਾ ਹਾਲੇ ਘੱਟੋ ਘੱਟ 25-25 ਲੱਖ ਰੁਪਏ ਜਿਹੜਾ ਵੇ ਉਹਨਾਂ ਨੂੰ ਦਿੱਤਾ ਜਾਵੇ ਸਰਦਾਰ ਵੱਲੋਂ ਔਰ ਹਰ ਪਰਿਵਾਰ ਨੂੰ ਇੱਕ ਜਿਹੜੀ ਨੌਕਰੀ ਦਿੱਤੀ ਜਾਵੇ ਔਰ ਜਿਹੜਾ ਇੱਥੇ ਘਰ-ਘਰ ਦੇ ਵਿੱਚ ਸ਼ਰਾਬ ਵੇਚ ਰਹੀ ਹੈ ਔਰ ਜਿਹੜੀ ਘਰ-ਘਰ ਦੇ ਵਿੱਚ ਇਹ ਚਿੱਟਾ ਵੇਚ ਰਿਹਾ ਹੈ ਜਿਸ ਤਰੀਕੇ ਨਾਲ ਪਰਿਵਾਰ ਕਹਿ ਰਿਹਾ ਹੈ ਉਹਦਾ ਸਭ ਤੋਂ ਪਹਿਲਾਂ ਧਿਆਨ ਦਿੱਤਾ ਜਾਵੇ ਜਿਹੜਾ ਤੁਸੀਂ ਨਸ਼ਾ ਵਿਰੁੱਧ ਜਿਹੜਾ ਅਭਿਆਨ ਛੇੜਿਆ ਹੋਇਆ ਉਹ ਤੁਹਾਡਾ ਬਿਲਕੁਲ ਇੱਕ ਡਰਾਮਾ ਵੇ ਉਹ ਡਰਾਮਾ ਸਾਬਤ ਹੋ ਰਿਹਾ ਵੇ ਔਰ ਜਿਹੜੇ ਪੰਜਾਬ ਦੇ ਸਾਡੇ ਜਵਾਨ ਬੱਚੇ ਨੇ ਉਹ ਜਿਸ ਤਰੀਕੇ ਦੇ ਨਾਲ ਨਸ਼ੇ ਨਾਲ ਮਰ ਰਹੇ ਨੇ ਇਹ ਸਾਡੇ ਕੋਲ ਦੇਖਿਆ ਨਹੀਂ ਜਾ ਰਿਹਾ ਪੰਜਾਬ ਇਹ ਗੱਲ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ